مزدور ایک اتحاد زندہ باد زندہ باد زندہ باد مزدور ایکتا زندہ باد دے سرکاراں کا نیت اے را نیکا سدی اے پلی چیک دے GIVE yeah. yeah. ਦੇਖੋ ਅੱਜ ਜਿਹੜੇ ਆ ਮੇਰੇ ਖਿਆਲ ਕਹਿੰਦਾ ਸਾਡੇ ਕੋਲ ਚਾਰ ਕਿ ਜੁਨੀਅਨ ਇੱਥੇ ਪਹੁੰਚਣਗੇ ਪਗੜੀ ਸੰਭਾਲ ਟੱਟਾ ਲੈ ਰੇ ਸਾਡੇ ਵੀਰ ਪਹੁੰਚ ਗਏ ਤੇ ਉਗਰਾਹਾਂ ਜੱਥੇਬੰਦੀ ਉਹ ਵੀ ਉਹਨਾਂ ਦੀ ਕਾਲ ਆਈ ਹੈ ਪਰਸੂ ਸਾਨੂੰ ਮਿਲ ਕੇ ਵੀ ਗਏ ਆ ਕੱਲ ਵੀ ਉਹਨਾਂ ਦੇ ਬੰਦੇ ਖੱਟ ਕੋ ਪਹੁੰਚੇ ਸੀ ਉਹ ਵੀ ਸਾਡੇ ਕੋਲ ਮੇਰੇ ਖਿਆਲ ਚੰਦੀ ਮਿੰਟਾਂ ਤੱਕ ਪਹੁੰਚਣ ਵਾਲੇ ਆ ਉਹਨਾਂ ਤੋਂ ਇਲਾਵਾ ਦਵਾਬਾ ਕਿਸਾਨ ਐਚਰਚ ਕਮੇਟੀ ਆ ਜੰਗਬੀਰ ਸਿੰਘ ਜੀ ਝੁਹਾਨ ਉਹਨਾਂ ਦਾ ਵੀ ਮੈਨੂੰ ਫੋਨ ਆਇਆ ਕਿ ਨਵੇਂ ਬੰਦੇ ਭੇਜਦਾ ਪ੍ਰਧਾਨ ਜੀ ਉੱਥੇ ਉਹ ਵੀ ਸ਼ਾਇਦ ਸਾਡੇ ਕੋਲ ਪਹੁੰਚਣਗੇ ਹੋਰ ਅੱਧਾ ਘੰਟਾ ਵੱਧੋ ਅੱਧਾ ਘੰਟਾ ਲੱਗ ਜੂ ਕਿਉਂਕਿ ਦੂਰੋਂ ਆਉਣਾ ਹੁੰਦਾ ਟਾਈਮ ਵੱਧ ਘਟ ਲੱਗ ਜਾਂਦਾ ਦੇਖੋ ਕਾਰਨ ਮੈਂ ਆਪਣੇ ਬੜਾ ਦੁਖੀ ਦਿਲ ਦੇ ਨਾਲ ਕਹਿਣਾ ਕਿ ਬੜਾ ਜਦੋ ਜਿਦ ਕਰਕੇ ਤੇ ਫਸਲ ਪਲਦੀ ਆ ਬਹੁਤ ਔਖੇ ਹੋ ਕੇ ਤਾਂ ਹੁਣੇ ਦੇਖੋ ਆ ਜੋ ਜੀ ਹੁਣ ਹਾਲ ਢੰਡੀ ਆ ਕਿ ਪਤਾ ਨਹੀਂ ਉਹਨੇ ਪਾਣੀਆਂ ਨੇ ਮਾਰ ਲੈਣੀ ਆ ਕਿ ਅੱਗ ਲੱਗ ਜਾਣੀ ਕੀ ਨਾ ਫਸਲ ਆ ਆਪਣੇ ਬੱਚਿਆਂ ਨੂੰ ਪਾਲੀ ਦੀ ਸਿਰਫ ਬੱਚਿਆਂ ਨੂੰ ਆਪਣੇ ਐਡੇ ਵਧੀਆ ਵਧੀਆ ਸੰਦ ਬਣਾ ਕੇ ਲੋਕਾਂ ਨੇ ਬਣਾਇਆ ਜਿਹੜੇ ਜਦੋਂ ਖੜਦੇ ਆ ਆਪਾਂ ਮਿਲਣਾ ਚ ਤੇ ਫਿਰ ਉਹਨੂੰ ਫਸਲ ਨੂੰ ਆਪਾਂ ਕੱਟਦੇ ਕੱਟ ਕੇ ਉਹਨੂੰ ਮਿਲ ਚ ਖੜਦੇ ਵੇਚਦੇ ਆ ਵੇਚਣ ਤੋਂ ਬਾਅਦ ਚ ਪੈਸੇ ਲੈਣ ਵਾਸਤੇ ਸੜਕਾਂ ਤੇ ਬੈਣਾ ਪੈਂਦਾ ਬੜਾ ਮਨ ਦੁਖੀ ਤੇ ਆਪਣੀ ਫਸਲ ਵੇਚ ਕੇ ਤੇ ਫਿਰ ਪੈਸੇ ਲੈਣੇ ਤੇ ਸੜਕਾਂ ਤੇ ਬਹਿ ਕੇ ਲੈਣੇ ਆ ਗੰਨੇ ਦੇ ਪੈਸੇ ਸਾਡੇ ਯਾਰ ਗੰਨੇ ਦੇ ਪੈਸੇ ਅੱਜ ਅੱਜ ਮੇਰਾ ਖਿਆਲ ਕਹਿੰਦਾ ਜਿੱਦਣ ਇਹ ਮੇਰੀ ਪਹਿਲੇ ਦਿਨ ਤੋਂ ਜਦੋਂ ਮੈਂ 3 ਮਹੀਨੇ ਚੱਲਿਆ ਉਸ ਦਿਨ 300 ਕੁਸ਼ ਕਰੋੜ ਹੀ ਹੋਰ ਕਾਰਪੋਰੇਟ ਮਿਲਾਂ ਦਾ ਕੋਈ ਜਿਹੜਾ ਸਾਡੇ ਰੋਣਾ ਪਾਉਣ ਨਾ ਕੁਝ ਇਹਨਾਂ ਨੇ 50-60 ਕਰੋੜ ਪਾਸਾ ਵਾ ਹੋਰ ਵੀ ਮੇਰਾ خیال ਕਹਿੰਦਾ 250 ਕਰੋੜ ਦੇ ਲਾਗੇ-ਛਾਕੇ ਪੈਸੇ ਆ ਜਿਹੜੇ ਸਰਕਾਰ ਕੋ ਆਪਣੇ ਲੈਣੇ ਆ ਤੇ ਸਰਕਾਰ ਦੀ ਨੰਦ ਨੰਦ ਕੀ ਦੇਖੋ ਤੁਸੀਂ ਕਿ ਕੌਣ ਦੀ ਵਜਾਇਏ ਪੈਸੇ ਉਲਟਾ ਅੱਜ ਮੈਂ ਇੱਕ ਖਬਰ ਸੁਣਿਆ ਕਿ ਉਹ ਪੈਸੇ ਮੰਗਦੇ ਆ ਕਿ ਪੰਚਾਇਤਾਂ ਸਾਨੂੰ ਪੈਸੇ ਦੇਣ ਵਾਪਸ ਤੇ ਸਾਨੂੰ ਅਹੀ ਉਹ ਹਰ ਪੀੜਤਾਂ ਨੂੰ ਰਿਲੀਜ਼ ਦੇਣੀ ਆ ਕੋਈ ਬੇ ਤੂੰ ਹੀ ਹੋਰ ਉਹ ਸਰਕਾਰ ਦੀ ਜ਼ਿੰਮੇਵਾਰੀ ਹੈ ਸਰਕਾਰਾਂ ਵਾਸਤੇ ਜਿਹੜੇ ਆ ਕੁਦਰਤੀ ਆਫਤਾਂ ਵਾਸਤੇ ਵੱਡੇ ਫੰਡ ਰੱਖੇ ਹੁੰਦੇ ਇਹਨਾਂ ਨੇ ਉਹ ਫੰਡ ਕਿੱਥੇ ਉਹਨਾਂ ਨੇ ਵਰਤਣ ਤੂੰ ਹਰ ਖੇਤਰਾਂ ਚ ਵੀ ਗਏ ਉੱਥੇ ਸਰਕਾਰ ਦੇ ਪ੍ਰਬੰਧ ਤੁਹਾਨੂੰ ਕਿਦਾਂ ਦੇ ਨਜ਼ਰ ਆਏ ਮੈਨੂੰ ਨਹੀਂ ਦਿਖਿਆ ਕਿਤੇ ਜਿਹੜਾ ਇਹ 350 ਕੋਰ ਰੁਪਈਆ ਵਾ ਕੀ ਲੱਗਦਾ ਕਿ ਇਹ ਧਰਨਾ ਲੱਗਨ ਨੂੰ ਪੈ ਜੇ ਇੱਕ ਵਾਰ ਸਾਡੀ ਆਪਣੇ ਕੋਸ਼ਿਸ਼ ਚ ਹੁੰਦੀ ਇਹ ਧਰਨਾ ਲਾ ਕੇ 13 ਮਹੀਨੇ ਮੋਦੀ ਕੋ ਕਾਨੂੰਨ ਵਾਪਸ ਕਰਾ ਸਕਦੇ ਆ ਕੀ ਗੱਲ ਇਹ ਹੈ ਧਰਨਾ ਲਾ ਕੇ ਆਪਣੇ ਪੈਸੇ ਨਹੀਂ ਲੈ ਸਕਦੇ ਇਹ ਤਰ੍ਹਾਂ ਲਾ ਉਹਨਾਂ ਚਿਰ ਚੱਲੂਗਾ ਕਿਉਂਕਿ ਸਾਡੇ ਭਾਈਚਾਰੇ ਸਾਡੇ ਮਕਰ ਬਹੁਤ ਬੈਠਾ ਮੈਂ 32 ਕਿਸਾਨ ਜਥੇਬੰਦੀਆਂ ਦੇ ਵਿੱਚਾਂ ਸੰਯੁਕਤ ਮੋਰਚੇ ਦਾ ਮੈਂਬਰ ਆ ਮੈਂ 32 ਇਹ ਬੱਤੀਆਂ ਇਹ ਬੱਤੀਆਂ ਨੂੰ ਮੰਡਾਰੂ ਮੰਗਣਾ ਹੁਣ ਮੈਂ ਅੱਜ ਤੋਂ ਬਾਅਦ ਬੱਤੀਆਂ ਨੂੰ ਵੰਗਾਰੂਗਾ ਕੱਲ ਦੀ ਜਿਹੜੀ ਉਹਨਾਂ ਨੂੰ ਦਊਗਾ ਵੀ ਤੁਸੀਂ ਬੱਤੀ ਜਾਣੇ ਅਸੀਂ ਦਿੱਲੀ ਜਾਂਦੇ ਰਹੇ ਹੁਣ ਤਗੜੇ ਹੋ ਕੇ ਭਾਈ ਲੁਧਿਆਣੇ ਧੱਕ ਦੋ ਨਹੀਂ ਦੂਰ ਆ ਸਕਦੇ ਉਧਰ ਕੋ ਰੋਲ ਧੱਕ ਦੋ ਪਰ ਇਹ ਪੈਸੇ ਹੀ ਸਰਕਾਰ ਕੋਲ ਲੈ ਕੇ ਰਾਵਾਂ ਕਾਇਦਾ ਇਹਦੀ ਸਰਕਾਰ ਨੂੰ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਨੂੰ ਸਰਕਾਰ ਦੇ ਨੇ ਇਹਦੇ ਕੀ ਟੋਟਲ ਪੇਮੈਂਟ 779.86 ਕਰੋੜ ਉਹਦੇ ਵਿੱਚੋਂ 678.23 ਸੈਂਟੀ ਕਰੋੜ ਜਿਹੜੀ ਪਾਤੀ ਦੀ ਆ 100 ਕਰੋੜ ਰਹਿ ਗਈ ਜਿਹੜੇ ਕਿ ਹੁਣ ਇਸ ਵੇਲੇ ਜਿਹੜੀ ਥੋੜੀ ਜਿਹੀ ਇਕੱਠੇ ਪਿਛਲੇ ਪਈ ਵੀ ਹੈਗੀ ਪਿਛਲੇ ਇੱਕ ਮਹੀਨੇ ਵਿੱਚ ਤੇ ਫਟੇਹੀ ਇਹ ਕਿ ਅਗਲੇ ਹੋ ਸਕਦਾ ਅਗਲੇ ਜਿਹੜੇ ਦਿਨਾਂ ਚ ਪੈ ਵੀ ਜਾਵੇ ਫਿਰ ਨਾ ਫਿਰ ਕਿੰਦੋਂ ਤੱਕ ਕਿੰਨਾ ਇਹ ਜਦੋਂ ਤੱਕ ਨਹੀਂ ਹੁਣ ਥੋਪ ਹੈ ਇਹ ਤਾਂ ਗਲਗਲ ਚੱਲੀ ਸੀ ਤੁਸੀ ਜੇ ਕਾਦੇ ਬੈਸੇ ਕਾਦੇ ਇਹ ਗੰਡੇ ਦੇ ਬੇ ਲੋਕਾਂ ਨੂੰ ਕਿੱਧਰ ਡਿਵਰਟ ਕੀਤਾ ਗਿਆ ਕਿਉਂ ਇਸਲੇ ਪਾਸੇੋਂ ਅਸੀਂ ਆਪਣਾ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਵਾਲੇ ਪਾਸੇ ਨੂੰ ਨਿਕਲਿਆ ਕਾਨੂੰਨ ਨੂੰ ਸਮਝਾਏ ਅਸੀਂ ਜਿੰਨੇ ਦਿਨ ਤੱਕ ਅਸੀਂ ਗੋਡਿੰਗਸਰ ਆ ਕੇ ਨਾ ਬਾਕੀ ਉਰੂਸੇ ਵਾਲਾ ਪ੍ਰਸ਼ਾਸਨ ਆ ਗਿਆ ਉਹ ਤਾਂ ਕੋ ਚੰਗਾ ਲੱਗ ਬਾਤ ਚੱਲ ਰਹੀ ਹੈ ਉਹ ਦਾ ਟਾਈਮ ਵੀ ਅਸੀਂ ਪਿਛਲੇ ਪਾਸੇ ਸਤਲਜ ਮੋੜ ਤੋਂ ਅੰਦਰ ਕਰਦੇ ਪਏਨਾ ਸਤਲਜ ਮੋੜ ਤੋਂ ਅੰਦਰ ਸ਼ਹਿਰ ਵਾਲੇ ਪਾਸੇ ਜਾ ਕੇ ਤਰ ਤੱਕ ਜਾ ਸਕਦੇ ਤੇ ਪਿਛਲੇ ਪਾਸੇ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਅਮਰਜੈਂਸੀ ਵਾਹਨ ਉਹ ਤੁਹਾਨੂੰ ਵੀ ਅੰਦਰੋਂ ਉੱਥੋਂ ਜੋ ਕੱਢ ਕੇ ਸ਼ਹਿਰ ਦੇ ਵਿੱਚੋਂ ਕੱਢ ਕੇ ਕਾਨੂੰਆ ਰੋਡ 'ਤੇ ਆਣੀ ਸੀ ਮੈਂ ਜੀ ਸੁਖਜਿੰਦਰ ਸਿੰਘ ਪੰਨਾਖਤਵਾਲ ਤੋਂ ਮਾਤਾ ਸਾਹਿਬ ਜੀ ਪੰਜਾਬ ਦੇ ਉਪ ਪ੍ਰਧਾਨ ਆ ਅੱਜ ਦਾ ਕਾਰਨ ਅੱਜ ਦਾ ਕਾਰਨ ਇਹ ਹੈ ਜੀ ਵੀ ਅੱਜ ਚੌਥਾ ਦਿਨ ਆ ਸਾਨੂੰ ਧਰਨਾ ਲਾਏ ਨੂੰ ਪਹਿਲਾਂ ਅਸੀਂ ਉੱਥੇ ਗਰਦਾਸਤਰੀ ਬਣਾਇਆ ਹੈ ਟੈਂਕ ਚੌਕ 'ਚ ਜੀ ਸਾਹਿਬ ਨੇ ਇਸ ਆਪ ਨੇ ਵਾਦਾ ਕੀਤਾ ਸੀ ਸਰnabla ਵੀ ਅਸੀਂ 15 ਅਗਸਤ ਤੱਕ ਮਦਰਾ ਪਾ ਦੇਵਾਂਗੇ 15 ਅਗਸਤ ਤੱਕ ਸਾਰੀ ਪੇਮੈਂਟ ਪੈ ਜੇਗੀ ਉਹਨਾਂ ਨੇ ਖੁਦਿਆਂ ਨਾਲ ਮੀਟਿੰਗ ਵੀ ਰੱਖੀ ਸੀ ਉਹਨਾਂ ਨੇ ਵੀ ਤੁਹਾਨੂੰ ਸਾਨੂੰ ਨਿਆ ਕੋਈ ਨਹੀਂ ਦਿੱਤਾ ਅਸੀਂ ਐਂਡ ਵੇਖ ਕੇ ਅੱਜ ਅਸੀਂ ਤੁਹਾਨੂੰ ਕੋਈ ਚਾਹ ਨਹੀਂਗਾ ਪਰ ਅਸੀਂ ਹਾਈਵੇ ਇੱਥੇ ਆ ਜਾਮ ਕਰੀਏ ਅਸੀਂ ਉੱਥੇ ਵੀ ਉਹਦੇ ਸ਼ਾਂਤਮੀ ਧਰਨਾ ਲਾਇਆ ਸੀ ਬਰਦਾਸ਼ਪੁਰ ਵੀ ਅੱਜ ਐਂਦਾ ਸਾਡਾ ਅਸੀਂ ਹੁਣ ਆਣ ਕੇ ਹਾਈਵੇ ਤੇ ਬਹਿ ਗਏ ਆ ਅਸੀਂ ਹੁਣ ਪੈਸੇ ਲੈ ਕੇ ਉੱਠਣਾ ਹੈ ਪੈਸੇ ਸਾਡੇ ਗੰਨੇ ਦੇ ਜਿਹੜੇ 65 ਰੁਪਏ ਰਹਿੰਦੇ ਨੇ ਔਰ ਸਰਕਾਰੀਆਂ ਮਿਲਾਂ ਦੇ ਜਿਹੜੇ ਪੈਸੇ ਨੇ ਉਹ ਵੀ ਰਹਿੰਦੇ ਨੇ ਸਾਰੇ ਹੀ ਪੈਸੇ ਸਾਨੂੰ ਜਿਹੜੇ ਨੇ ਇਹ ਮਿਲਣੇ ਚਾਹੀਦੇ ਨੇ ਅਜੇ ਤੱਕ ਸਰਕਾਰ ਕਹਿ ਰਹੀ ਆ ਅਸੀਂ ਇਧਰ ਖਰਾਬਾ ਲੋਕ ਜਿਹੜੇ ਨੇ ਬਾਰਡਰ ਤੇ ਤੇ ਆ ਬਿਆਸਤੀ ਜਾਦਾ ਗੰਨੇ ਦੀ ਬੈਲਟ ਆ ਗੰਨੇ ਦੀ ਬੈਲਟ ਖਾਣ ਕਾਰਨ ਉਹਨਾਂ ਨੂੰ ਖਰਾਬਾ ਮਿਲਣਾ ਤੇ ਕਿਤੇ ਰਿਆ ਸਾਨੂੰ ਉਹ ਗੰਨੇ ਦੇ ਪੈਸੇ ਨਹੀਂ ਮਿਲ ਰਹੇ ਸਾਨੂੰ ਗੰਨੇ ਦੇ ਪੈਸੇ ਤੇ ਮਿਲਣ ਜਿਹੜੇ ਅਸੀਂ ਲੋਕਾਂ ਜਿਹੜੇ ਬੱਚੇ ਸਾਡੇ ਪੜ ਰਹੇ ਨੇ ਘਰ ਦੇ ਖਰਚੇ ਨੇ ਕਿੰਨੇ ਪੈਸੇ ਹੋਣਗੇ ਤੁਹਾਨੂੰ ਯਾ ਟੋਟਲ ਕਾਫੀ ਪੈਸੇ ਨੇ 900 212 ਕਰੋੜ ਰੁਪਇਆ ਜਿਹੜਾ ਰਹਿੰਦਾ ਸਾਡਾ ਬਕਾਇਆ ਤੇ ਬਾਕੀ ਜਿਹੜਾ ਸਾਡਾ ਸਰਕਾਰੀ ਮਿਲਾਂ ਦਾ ਵਾਧਾ ਇਹ ਜਾਰੀ ਰਹੇਗਾ ਜੀ ਜਿੰਨਾ ਚਿਰ ਸਾਡੇ ਪੈਸੇ ਸਾਡੇ ਖਾਤਿਆਂ 'ਚ ਪੈਣੇ ਨਹੀਂ ਸ਼ੁਰੂ ਹੁੰਦੇ ਉਹਨਾਂ 'ਚ ਅਸੀਂ ਇੱਥੋਂ ਧਰਨਾ ਨਹੀਂ ਚੁੱਕਣਾ ਉਹਨਾਂ 'ਚ ਜਾਰੀ ਰਹੇਗਾ ਸਾਡੇ ਇੱਥੇ ਪੰਜ 10 ਨਾਲਨ ਪੰਜ ਮਹੀਨਾ ਨਾਲਨ ਕੁਛ ਨਾਲਨ ਪਾਏ ਹਨ ਨੂੰ ਕਿੱਥੇ ਜਠਾਲ ਦੇਣਾ ਵੀ ਕਹਿਣ ਪਿਆ ਸਾਡੇ ਪੈਸੇ ਅਸੀਂ ਪਾ ਦਨੇ ਆ ਅਸੀਂ ਉਦੋਂ ਉੱਠਾਂਗੇ ਅਸੀਂ ਉਹਨਾਂ ਚ ਰਹੀ ਉੱਠਣਾ ਜਿੰਨਾ ਚਿਰ ਸਾਡੇ ਪੈਸੇ ਨੇ